ਜਿੱਦੀ ਮੇਰੀ ਸੁਰਤ ਸੰਭਲੀ ਹੈ ਜੀ, ਜੱਦੀ ਇਹਦੀ ਨਿਗਾਹ ਨਹੀਂ ਹੈਗੀ।
ਹੂੰ।
ਇਹ ਚੱਕੀ ਦਾ ਕੰਮ ਕਰਦਾ ਜੀ।
ਹੂੰ।
ਪਹਿਲਾਂ ਇੰਜਣ ਤੇ ਕਰਦਾ ਸੀ ਕੰਮ, ਜਿਹੜੇ ਸੁੱਕ ਸੁੱਕ ਵਾਲੇ ਤੇ।
ਅੱਠਵੀਂ ਚ ਪੜ੍ਹਦੇ ਪੜ੍ਹਦੇ ਤੇ ਇਹਦੀ ਨਿਗਾਹ ਵਗ ਗਈ ਜੀ।
ਕੀ ਦਾ ਕਿੰਨੇ ਸਾਲ ਦਾ ਕਰਦੇ ਹੋ?
ਪੰਜਾਹ ਸਾਲ ਦੇ ਗੇੜ ਹੋ ਗਏ।
ਖਤਰਾ ਨਹੀਂ ਲੱਗ ਰਿਹਾ?
ਕੋਈ ਖਤਰਾ ਨਹੀਂ।
ਹੂੰ।
ਰੱਬ ਤੋਂ ਮੰਗੇ ਤੇ ਵੀ ਪੰਜੇ ਤਖਤਾਂ ਦੇ ਦਰਸ਼ਨ ਹੋ ਜਾਣ ਗੁਰੂ ਸਾਹਿਬ ਤੋਂ, ਮੁਕਤੀ ਦਾ ਉਹ ਹੋਇਆ ਵੀ ਗਾਹਾਂ ਹੋ ਜਾਈਏ ਬਸ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਕਹਿੰਦੇ ਨੇ ਜੇਕਰ ਕੁਝ ਕਰ ਗੁਜ਼ਰਨ ਦਾ ਜਜ਼ਬਾ ਹੋਵੇ, ਚਾਹਤ ਹੋਵੇ, ਤਾਂ ਅਪੰਗਤਾ ਵੀ ਉਸ ਦੇ ਮੂਹਰੇ ਰੋੜਾ ਨਹੀਂ ਬਣਦੀ। ਪਿੰਡ ਬਾਠਾ ਦਾ ਰਹਿਣ ਵਾਲਾ ਇੱਕ ਅੱਸੀ ਸਾਲਾ ਬਜ਼ੁਰਗ ਜੋ ਨੇਤਰਹੀਣ ਹੋਣ ਦੇ ਬਾਵਜੂਦ ਆਟਾ ਚੱਕੀ ਚਲਾ ਰਿਹਾ ਹੈ। ਮੋਟਰ ਦੇ ਸਟਾਰਟਰ ਤੇ ਚਾਲੂ ਕਰਨ ਤੋਂ ਲੈ ਕੇ ਕਣਕ ਤੇ ਮੱਕੀ ਦੀ ਪਿਹਾਈ ਤੱਕ ਦਾ ਸਾਰਾ ਕੰਮ ਉਹ ਖੁਦ ਹੀ ਕਰਦਾ ਹੈ, ਜੋ ਇੱਕ ਵੱਡੀ ਮਿਸਾਲ ਹੈ। ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਨੂੰ ਕੁਝ ਸੇਧ ਮਿਲ ਸਕੇ।
ਜੀ ਸਿੰਘ।
ਉਮਰ ਕਿੰਨੀ ਹੈ?
ਅੱਸੀ ਪਝੱਤਰ ਤੋਂ ਉੱਤੇ ਉੱਤੇ ਹੀ ਹੈ ਜੀ।
ਅੱਛਾ, ਇਹ ਕੰਮ ਚੱਕੀ ਦਾ ਕਿੰਨੇ ਸਾਲ ਦਾ ਕਰਦੇ ਹੋ?
ਪੰਜਾਹ ਸਾਲ ਦੇ ਗੇੜ ਹੋ ਗਏ।
ਖਤਰਾ ਨਹੀਂ ਲੱਗ ਰਿਹਾ?
ਕੋਈ ਖਤਰਾ ਨਹੀਂ।
ਹੂੰ।
ਹਾਂ।
ਕਿਵੇਂ ਫਿਰ ਹੁਣ ਅੰਦਾਜ਼ਾ ਹੋਇਆ, ਕਿਵੇਂ ਲੱਗਦਾ?
ਅੰਦਾਜ਼ਾ ਉਹਦੀ ਰੱਬ ਦੀ ਕਿਰਪਾ ਹੈ, ਜਿਵੇਂ ਜਿਵੇਂ ਉਹਨੇ ਲਿਖਦਾ ਉਹ ਮੈਂ ਮੈਂ ਕੰਮ ਕਰੀ ਜਾਂਦਾ ਰਿਹਾ।
ਕਦੇ ਕਦੇ ਵਜਨ ਕਿਵੇਂ ਦੇ ਜੋਗਦੇ ਹੋ?
ਬਾਅਦ ਉਹ ਆਪ ਦੇ ਆਪ ਲੋਕ ਤੋਲ ਕੇ ਲੈ ਜਾਂਦੇ, ਆਪਦੇ ਆਪ ਚੱਕ ਕੇ ਲੈ ਧਰ ਜਾਂਦੇ ਨੇ।
ਪੈਸੇ ਪੈਸੇ
ਪੈਸੇ ਆਪਦੇ ਆਪ ਦੇ ਜਾਂਦੇ, ਉਹਨੂੰ ਦੱਸ ਦਿੰਦਾ ਵੀ ਇੰਨੇ ਪੈਸੇ ਹੋ ਗਏ, ਆਪਦੇ ਆਪ ਲੋਕ ਆਪੇ ਦੱਸ ਦੇ ਦਿੰਦੇ ਨੇ।
ਅੱਛਾ, ਕਈ ਵਾਰ ਠੱਗੀ ਵੀ ਵੱਜੀ ਕਈ ਵਾਰ?
ਠੱਗੀ ਵੀ ਵੱਜ ਜਾਂਦੀ ਆ, ਫਿਰ ਤਾਂ ਵੀ ਕੋਈ ਨਹੀਂ ਫੇਰ ਸਬਰ ਕਰ ਲੈਂਦਾ ਨਾ।
ਚੁੱਪ ਸਬਰ ਕਰ ਲਈਦਾ। ਹੂੰ। ਕਦੇ ਬਾਪੂ ਪਰਮਾਤਮਾ ਤੋਂ ਸ਼ਿਕਵਾ ਤਾਂ ਨਹੀਂ ਕਦੇ ਸ਼ਿਕਾਇਤ?
ਨਾ, ਕੋਈ ਨਹੀਂ ਸ਼ਿਕਵਾ ਕੋਈ ਨਹੀਂ ਕਰੀ ਜਾਂਦਾ।
ਹੂੰ।
ਜਿਹੜਾ ਕੁਛ ਉਹਨੇ ਲਿਖਦਾ ਉਹ ਉਸ ਨੂੰ ਬਣਨੀ ਬਣਨਾ ਸੀ ਹੈ।
ਕਿਸਮਤ ਦੀ ਖੇਡ ਮੰਨਦੇ ਹੋ?
ਹੈਂ, ਹਾਂ, ਕਿਸਮਤ ਦੀ ਖੇਡ ਮੰਨਦੇ।
ਖਤਰਾ ਤਾਂ ਨਹੀਂ ਕਦੇ ਲੱਗਿਆ ਤੁਹਾਨੂੰ?
ਨਾ, ਕੋਈ ਖਤਰਾ ਨਹੀਂ ਲੱਗਿਆ।
ਕੀ ਕੀ ਕੰਮ ਆਪ ਕਰ ਲੈਂਦੇ ਹੋ?
ਸਭ ਕੁਛ ਆਟਾ ਵੀ ਪੀਹ ਲੈਂਦਾ, ਸਭ ਕੁਛ ਕਰਦਾ, ਪਟੇ ਵੀ ਚਾੜ੍ਹਦਾ, ਸਭ ਕੁਛ ਕਰਦੇ, ਖੋਲ ਖਲੀ ਆ ਚੱਕੀ ਦਾ ਕੋ ਕਰ ਦਿੰਦਾ ਸਭ ਕੁਛ।
ਕਿੰਨਾ ਟਾਈਮ ਹੋ ਗਿਆ ਜੀ ਨਿਗਾਹ ਕਦੋਂ, ਕਿੰਨੇ ਕੁ ਸਾਲ ਦੇ ਸੀ ਜਦੋਂ ਨਿਗਾਹ ਤੁਹਾਡੀ ਚਲੀ ਗਈ ਸੀ?
ਮੈਂ ਮੇਰਾ ਖਿਆਲ ਹੈ ਵੀ ਪੰ ਪੰਦਰਾਂ ਅਠਾਰਾਂ ਕੁ ਸਾਲ ਦਾ ਸੀ ਉਦੋਂ।
ਹੂੰ।
ਆਪਾਂ ਤਾਂ ਰੱਬ ਦਾ ਸ਼ੁਕਰਾਨਾ ਕਰਦਾ ਵਿਚਾਰਾ, ਆਪਾਂ ਨੂੰ ਕਿੱਤਾ ਦੇ ਆਪਦਾ ਆਪਦਾ ਦਸ਼ਾਂ ਨਹੁੰ ਦੀ ਕਰਕੇ ਖਾਣੀ ਚਾਹੀਦੀ ਹੈ ਬਸ।
ਹੂੰ।
ਹਾਂ, ਉਹਨਾਂ ਤੋਂ ਆਪਾਂ ਵਧੀਆ ਜੇ।
ਜੇ ਲੋਕ ਭੀਖ ਮੰਗਦੇ ਨੇ? ਹੂੰ।
ਹਾਂ, ਮਿਹਨਤ ਕਰਦਾ, ਕਿਸੇ 'ਤੇ ਬੋਝ ਨਹੀਂ ਹੈਗਾ।
ਮਿਹਨਤ ਕਰਦੇ ਆ। ਹੂੰ, ਆਹ ਗੱਲ ਆ।
ਕਿੰਨੇ ਭੈਣ ਭਰਾ ਹੋ ਤੁਸੀਂ?
ਚਾਰ ਆ ਭਾਈ ਅਸੀਂ, ਭੈਣ ਕੋਈ ਨਹੀਂ।
ਹੂੰ।
ਤੁਹਾਡਾ ਹੱਥ ਵਟਾਉਂਦੇ ਨੇ ਚੱਕੀ ਦੇ ਵਿੱਚ?
ਕੋਈ ਨਹੀਂ ਪਟਾਉਂਦਾ।
ਹੂੰ।
ਅੱਛਾ ਜੀ।
ਹਾਂ, ਇਕੱਲੇ ਹੀ ਕਰਦੇ ਹੈ।
ਇਕੱਲੇ ਹੀ ਕਰਦੇ ਹੋ? ਪੈਸੇ ਵੀ ਇਕੱਲੇ ਹੀ ਰੱਖਦੇ ਹੋ?
ਨਹੀਂ, ਉਹ ਭਤੀਜੇ ਨੂੰ ਸਭ ਕੁਛ ਸਮਾਇਆ ਹੋਇਆ ਭਤੀਜੇ ਨੂੰ ਹੈ।
ਹੂੰ। ਹੂੰ।
ਹਾਂ।
ਤੀਜਾ ਸਹਾਰਾ?
ਹੈ, ਭਤੀਜਾ ਸਾਰਾ ਮਾੜਾ ਮੋਟਾ ਸਭ ਕੁਛ ਕਰਾਉਂਦਾ।
ਕਦੇ ਪਿੰਡ ਤੋਂ ਬਾਹਰ?
ਪਿੰਡ ਤੋਂ ਨਾ ਗਏ ਉਹ ਜੇ- ਜੇ ਕੋਈ ਲੈ ਕੇ ਜਾਂਦਾ ਤਾਂ ਉਹਦੇ ਨਾਲ ਸਾਰੇ ਨਾਲ ਜਾਂਦੇ ਆ।
ਗਏ ਨੀ। ਵਿਆਹ ਸ਼ਾਦੀ
ਵਿਆਹ ਸ਼ਾਦੀ ਆਪਣਾ ਕੋਈ ਭਤੀਜਾ ਹੈ ਤੇ ਲਿਆ ਹੋਇਆ ਫਿਰ।
ਨਹੀਂ ਕਿਤੇ ਵਿਆਹ, ਤੁਸੀਂ ਕਦੇ ਵਿਆਹ ਸ਼ਾਦੀ ਕਿਉਂ ਕਿਤੇ?
ਨਾ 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 ਨਹੀਂ ਗਏ, ਨਹੀਂ ਹੈਗੇ।
ਹੂੰ ਕਦੇ ਨਹੀਂ ਗਏ? ਕਿਸੇ ਵਿਆਹ ਸ਼ਾਦੀ ਨਹੀਂ ਗਏ? ਹੂੰ
ਭਤੀਜੇ ਭਤੀਜੇ ਦੇ ਵਿਆਹ 'ਚ ਗਏ ਤੇ ਅਸੀਂ ਜਾਬੇ ਹੁਣ ਗਿਆ, ਉਹ ਤੋਂ ਬਾਅਦ ਨਹੀਂ।
ਜਮੇ ਨਹੀਂ ਗਏ?
ਹਾਂ ਨਾ।
ਹਜ਼ੂਰ ਸਾਹਿਬ ਦੀ ਯਾਤਰਾ ਤਾਂ ਕੀਤੀ ਆ?
ਹਜ਼ੂਰ ਸਾਹਿਬ ਦੀ ਦੋ ਵੇਲ ਹਾਂ।
ਕੀਤੀ ਆ? ਉਹ ਖੁਸ਼ੀ ਆ?
ਹਾਂ, ਉਹ ਖੁਸ਼ੀ ਆ, ਆਪਾਂ ਪੰਜੇ ਤਖਤਾਂ ਦੇ ਦਰਸ਼ਨ ਕਰ ਲਏ, ਉਹਨਾਂ ਖੁਸ਼ ਆ ਆਪਾਂ।
ਆਹਾ, ਪੰਜੇ ਤਖਤਾਂ ਦੇ।
ਹਾਂ ਹਾਂ।
ਕੋਈ ਹੋਰ ਦਿਲ ਦੀ ਚਾਹ ਵਾ- ਚਾਹ ਹੈਗੀ ਆ?
ਕੀ ਮੰਗਿਆ ਰੱਬ ਤੋਂ ਜਾ ਕੇ ਤਖਤਾਂ ਤੇ?
ਹਾਂ, ਰੱਬ ਤੋਂ ਮੰਗੇ ਤੇ ਵੀ ਪੰਜੇ ਤਖਤਾਂ ਦੇ ਦਰਸ਼ਨ ਹੋ ਜਾਣ ਗੁਰੂ ਸਾਹਿਬ ਤੋਂ, ਪੰਜੇ ਤਖਤਾਂ ਦੇ ਦਰਸ਼ਨ ਹੋ ਗਏ।
ਕੀ ਮੰਗਿਆ ਰੱਬ ਤੋਂ? ਅੱਗੇ ਕੀ ਹੋਰ ਕੀ ਆਸ਼ਾ?
ਹੋਰ ਕੋਈ ਆਸ ਨਹੀਂ ਵੀ ਹੁਣ ਤਾਂ ਆਪਣੀ ਜੀ ਮੁਕਤੀ ਦਾ ਉਹ ਹੋਇਆ ਵੀ ਗਾਹਾਂ ਹੋ ਜਾਈਏ ਬਸ।
ਉਹ
ਨਾਮ ਅਮਰਜੀਤ ਸਿੰਘ ਜੀ ਮੇਰਾ, ਇਹ ਮੇਰਾ ਭਰਾ ਹੈ ਸਰਜੀਤ ਸਿੰਘ ਜੀ।
ਹੂੰ ਹੂੰ
ਚੱਕੀ ਜੀ ਚਲਾਉਂਦਾ ਜੀ ਇਹ, ਨਿਗਾਹ ਤੋਂ ਬਿਨਾਂ, ਅੱਖਾਂ ਤੋਂ।
ਕਿੰਨੇ ਸਾਲਾਂ ਤੋਂ?
ਇਹ ਪਝੱਤਰ ਸਾਲਾਂ ਦਾ ਜੀ।
ਕਿੰਨੇ ਸਾਲਾਂ ਤੋਂ ਦਿਖਦਾ ਨਹੀਂ?
ਇਹਨੂੰ ਅੱਠਵੀਂ ਚ ਪੜ੍ਹਦੇ ਪੜ੍ਹਦੇ ਤੇ ਇਹਦੀ ਨਿਗਾਹ ਵਗ ਗਈ ਜੀ। ਬਹੁਤ ਇਲਾਜ ਲੂਜ ਕਰਾਇਆ ਸਾਡਾ ਬਾਪੂ ਜੀ, ਲੈ ਕੇ ਚੰਡੀਗੜ੍ਹ ਤੱਕ ਫਿਰਦਾ ਰਿਹਾ ਤੇ ਗੱਲੋਂ ਡਾਕਟਰਾਂ ਨੇ ਜਵਾਬ ਦੇਤਾ ਜੀ ਇਹਨੂੰ ਜੰਮੀ ਵੀ ਨਾੜੀਆਂ ਕਹਿੰਦੇ ਇਹਦੀਆਂ ਕਮਜ਼ੋਰ ਹੋ ਗਈਆਂ ਜੀ, ਗੱਲੋਂ ਜੰਮੀ ਬੰਦ ਹੋ ਗਿਆ ਵੀ ਇਹਨੇ ਟੀਕੇ ਬਹੁਤ ਮਹਿੰਗੇ ਮਹਿੰਗੇ ਲਵਾ ਕੇ ਦੇਖ ਲਏ, ਪੰਜ ਟੀਕੇ ਵੀ ਲਵਾਏ ਤੇ ਜੀ, ਇਹ ਮਹਿੰਗੇ ਤੋਂ ਮਹਿੰਗਾ।
ਕਦੇ ਪਰਿਵਾਰ ਤੇ ਬੋਝ ਤਾਂ ਨਹੀਂ?
ਹੈਂ?
ਕਦੇ ਬੋਝ ਤਾਂ ਨਹੀਂ ਬਣੇ ਪਰਿਵਾਰ ਤੇ?
ਨਾ, ਕੋਈ ਬੋਝ ਨਹੀਂ ਪਿਆ ਜੀ। ਚੱਲ
ਆਪਦਾ ਕਮਾਉਂਦੇ ਨੇ?
ਹਾਂ, ਆਪਦਾ ਚੱਲ ਵੀ ਕਮਾਉਂਦਾ ਹੀ ਹੈ ਆਪ ਦੇਖ ਕੇ ਜੀ ਆਪੇ ਹੀ।
ਹੂੰ ਮਿਹਨਤ ਕਰਦੇ ਨੇ, ਚੰਗਾ ਲੱਗਦਾ?
ਹਾਂਜੀ। ਹਾਂ ਜੀ, ਹਾਂ, ਮਿਹਨਤ ਕਰਦਾ ਜੀ, ਆਪਦਾ ਚਲਾਉਂਦਾ, ਆਪਦਾ ਕੰਮਕਾਰ ਜਾਣੀ। ਹਾਂਜੀ।
ਚੰਗਾ ਲੱਗਦਾ?
ਹਾਂ ਜੀ, ਹਾਂ, ਸਾਡੇ ਬਾਪੂ ਜੀ ਨੇ ਚੱਕੀ ਲਾਤੀ ਤੀ, ਫਿਰ ਉਹਦੇ ਵੀ ਚੱਲ ਇਹ ਤਾਂ ਆਪਦਾ ਗੁਜ਼ਾਰਾ ਹੋ ਹੀ ਜਾਊਗਾ ਜੀ, ਵੀ ਚੱਲ ਕੰਮ ਚਲਾਈ ਜਾਊਗਾ ਆਪਦਾ, ਵੀ ਇਹਦੇ ਸਿਰ ਤੇ ਰੋਟੀ ਰੋਟੀ ਚੱਲੀ ਜਾਊ ਜੀ।
ਬਾਪੂ ਨੂੰ ਹੀ ਸਿਖਾਇਆ ਸਾਰਾ ਕੁਛ?
ਹਾਂ ਜੀ, ਹਾਂ, ਬਾਪੂ ਜੀ ਨੇ ਲਵਾਇਆ ਤੇ ਜੀ ਪਹਿਲਾਂ ਸਾਡੇ ਨੇ।
ਹੂੰ
ਮੇਰਾ ਨਾਮ ਬਲਵੀਰ ਸਿੰਘ, ਸਰਪੰਚ ਹੈ ਪਿੰਡ ਬਾਠਾ। ਇਹ ਸਰਜੀਤ ਸਿੰਘ ਹੈ ਜੀ।
ਸਰਜੀਤ ਸਿੰਘ ਵਰ ਹੂੰ ਕਿਵੇਂ ਦੇਖਦੇ ਹੋ, ਅੱਖਾਂ ਨਹੀਂ ਹੈਗੀਆਂ, ਨਿਗਾਹ ਨਹੀਂ ਹੈਗੀ?
ਇਹ ਇਹ ਤੇ ਜੱਦੀ ਮੇਰੀ ਸੁਰਤ ਸੰਭਲੀ ਹੈ ਜੀ, ਜੱਦੀ ਇਹਦੀ ਨਿਗਾਹ ਨਹੀਂ ਹੈਗੀ।
ਹੂੰ
ਹਾਂਜੀ, ਇੱਥੇ ਹੀ ਕੰਮ ਕਰਦਾ ਇਹ।
ਕੀ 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 ਕੰਮ ਕਰ ਲੈਂਦੇ ਨੇ?
ਇਹ ਚੱਕੀ ਦਾ ਕੰਮ ਕਰਦਾ ਜੀ।
ਹੂੰ
ਪਹਿਲਾਂ ਇੰਜਣ ਤੇ ਕਰਦਾ ਸੀ ਕੰਮ ਜਿਹੜੇ ਸੁੱਕ ਸੁੱਕ ਵਾਲੇ ਤੇ, ਉਹ ਤੋਂ ਬਾਅਦ ਇਹ ਕੰਮ ਕਰ।
ਪੈਸੇ ਕੱਟਣੇ, ਵਜਨ ਕਰਨਾ ਸਭ ਬਹੁਤ ਔਖਾ ਕੰਮ ਆ।
ਇਹ ਲੋਕ ਇਹ ਕਰਦੇ ਨੇ ਆਪਦੇ ਆਪੇ ਵਜਨ, ਆਪਦੇ ਆਪੇ ਇਮਾਨਦਾਰੀ ਨਾਲ ਇਹਨੂੰ ਪੈਸੇ ਦੇ ਜਾਂਦੇ ਨੇ।
ਹੂੰ ਤੇ ਇਮਾਨਦਾਰੀ ਦੁਕਾਨ ਹੀ ਆ ਤਾਂ।
ਹਾਂ, ਇਮਾਨਦਾਰੀ ਦੁਕਾਨ ਹੈ ਜੀ।
ਤੇ ਕਈ ਵਾਰ ਲੋਕ ਠੱਗੀ ਵੀ ਮਾਰ ਜਾਂਦੇ ਨੇ।
ਉਹਦਾ ਵਿੱਚ ਵਿੱਚ ਕੋਈ ਕਰ ਜਾਂਦਾ, ਆਪਦੇ ਮਾਨ ਤੇ ਕੋਈ ਕੁਛ ਕਰੇ ਨਾ ਕਰੇ,
ਹੂੰ ਹੂੰ
ਇਹ ਨਹੀਂ ਕਹਿੰਦਾ ਕਿਸੇ ਨੂੰ ਕੁਛ।
ਕੀ ਕਹੋਗੇ, ਕਈ ਲੋਕ ਚੰਗੇ ਭਲੇ ਭੀਖ ਮੰਗੀ ਜਾਂਦੇ ਨੇ।
ਉਹ ਇਹ ਉੱਕਣ ਨਹੀਂ ਕਰਦਾ, ਇਹ ਆਪ ਆਪਦਾ ਕਮਾਉਂਦਾ ਖਾਂਦਾ, ਇਹ ਲੋਕਾਂ 'ਤੇ ਨਿਰਭਰ ਨਹੀਂ ਹੈਗਾ, ਮਿਹਨਤ ਕਰਦਾ।
ਹੂੰ ਮਿਹਨਤ ਕਰਦਾ। ਤੇ ਕੀ ਕਹੋਗੇ ਹੋਰ ਲੋਕਾਂ ਨੂੰ ਵੀ, ਲੱਗਦਾ ਬਾਪੂ ਮਿਸਾਲ ਆ?
ਇਹ ਮਿਸਾਲ ਹੈ ਕਿ ਇਹਦੇ ਵਾਂਗ ਲੋਕ ਜਿਹੜੇ ਮੰਗਦੇ ਫਿਰਦੇ ਨੇ, ਉਹ ਆਪਦਾ ਕੰਮ ਕਰਕੇ ਖਾਣ।